ਅੱਗ ਤੇ ਕੰਟਰੋਲ ਕਰ ਲਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ। ਮਾਲੀ ਹੋਇਆ ਥੋੜਾ ਬਹੁਤਾ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਉਹਦੀ ਟੈਂਕਰ ਤੇ ਉਸ ਕਰਕੇ ਉਹਦੀ ਪੂਰੇ Oil Tanker ਨੂੰ ਹੀ ਅੱਗ ਲੱਗ ਗਈ ਸੀ। ਚਾਰ ਤੋਂ ਪੰਜ fire ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ, ਬਿਲਕੁਲ ਬੁਝਾ ਲਿਆ ਗਿਆ ਹੈਗਾ। ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ, ਉਹ ਐਸਐਮਓ Khanna ਦੀ ਵਰਜ਼ਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ, ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐਕਸਟਰਨਲ ਇੰਜਰੀ ਨਹੀਂ ਹੈ।
Khanna ਜੀਟੀ ਰੋਡ ਤੇ ਤੇਲ ਨਾਲ ਭਰੇ ਹੋਏ ਟੈਂਕਰ ਨੂੰ ਅਚਾਨਕ ਅੱਗ ਲੱਗੀ। ਤਸਵੀਰ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅਸਮਾਨ ਦੇ ਵਿੱਚ ਚਾਰੇ ਪਾਸੇ ਧੂੰਆਂ ਹੀ ਧੂੰਆਂ ਛਾਇਆ ਹੋਇਆ ਨਜ਼ਰ ਆ ਰਿਹਾ। ਅੱਗ ਦੇ ਭਾਂਬੜ ਮਚ ਰਹੇ ਨੇ। ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, fire ਬ੍ਰਿਗੇਡ ਦੀਆਂ ਗੱਡੀਆਂ ਮੰਗਵਾਈਆਂ ਗਈਆਂ, ਜਿਸ ਤੋਂ ਬਾਅਦ ਇਸ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਦੱਸਦੇ ਕਿ ਡਰਾਈਵਰ ਅਤੇ ਉਸਦੇ ਸਾਥੀ ਦੇ ਵੱਲੋਂ ਉਸੇ ਸਮੇਂ ਟਰੱਕ ਦੇ ਵਿੱਚੋਂ ਛਾਲ ਮਾਰ ਕੇ ਆਪਣੀ ਜਾਨ ਬਚਾਈ ਗਈ। ਤਸਵੀਰਾਂ ਵੇਖ ਸਕਦੇ ਹੋ ਕਿ ਡਰਾਈਵਰ ਧਾਹਾਂ ਮਾਰ-ਮਾਰ ਕੇ ਰੋਂਦਾ ਹੋਇਆ ਵੀ ਨਜ਼ਰ ਆ ਰਿਹਾ ਹੈ।
ਦੋਏ ਸੀਗੇ ਵੀਰੇ
ਇਹਦਾ ਹਲੇ ਜਿਹੜੀ ਪਲਟੇ ਨਾਲ ਦੀ ਨਾਲ ਇੰਨਾ ਸ਼ੁਕਰ ਨਿਕਲ ਗਏ। ਕਿਹੜੇ ਕਿਹੜੇ ਪੰਪ ਦਾ ਹੈ?
ਪੁਲਿਸ ਪ੍ਰਸ਼ਾਸਨ ਨੇ ਦੱਸਿਆ ਕਿ ਇਹ ਟਰੱਕ ਲੁਧਿਆਣਾ ਤੋਂ ਮੰਡੀ ਗੋਬਿੰਦਗੜ੍ਹ ਜਾ ਰਿਹਾ ਸੀ, ਤੇਲ ਦੇ ਨਾਲ ਭਰਿਆ ਹੋਇਆ ਸੀ। ਅਚਾਨਕ ਡਿਵਾਈਡਰ ਦੇ ਨਾਲ ਸਾਈਡ ਵੱਜਣ ਕਰਕੇ ਇਸ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਇਹ ਸਾਰਾ ਹਾਦਸਾ ਵਾਪਰਿਆ। ਪਰ ਉਹਨਾਂ ਦੱਸਿਆ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਅੱਜ ਹੀ ਅਰਾਊਂਡ 12:30 ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀਟੀ ਰੋਡ Khanna ਜਿਹੜਾ ਸਾਡਾ ਹਾਈਵੇ ਹੈ, ਉੱਥੇ Oil Tanker ਜਾ ਰਿਹਾ ਸੀਗਾ। ਉਹਦੀ ਡਿਵਾਈਡਰ ਤੇ ਹੀ, ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ, ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਉਹਦੀ ਟੈਂਕਰ ਤੇ ਉਸ ਕਰਕੇ ਉਹਦੀ ਪੂਰੇ Oil Tanker ਨੂੰ ਹੀ ਅੱਗ ਲੱਗ ਗਈ ਸੀ। ਮਤਲਬ ਕਿਸੇ ਨਾਲ ਕੋਲੀਜਨ ਨਹੀਂ ਹੈ, ਜੋ ਇਨਫੋਰਮੇਸ਼ਨ ਆਈ ਹੈ। ਤੇ ਉਸ ਕਰਕੇ ਕਿਉਂਕਿ it was filled with oil ਤੇ ਇਮੀਡੀਏਟਲੀ ਉਹਦੇ ਫਲੇਮਸ ਬਹੁਤ ਜ਼ਿਆਦਾ, ਤੁਸੀਂ ਦੇਖਿਆ ਹੀ ਹੈ ਕਿ it went up in flames. But ਸਾਡੀ ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ fire ਟੈਂਡਰਸ ਵੀ ਬੁਲਾ ਲਏ ਸੀਗੇ ਲੱਕੀਲੀ, because ਮੰਡੀ ਗੋਬਿੰਦਗੜ੍ਹ ਵੀ ਨਾਲ ਹੀ ਹੈ Khanna ਦੇ ਔਰ ਇੱਥੇ ਸਾਡੇ ਲੋਕਲ ਹੀ fire ਟੈਂਡਰਸ ਹੈ। ਤੇ ਚਾਰ ਤੋਂ ਪੰਜ fire ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ, ਬਿਲਕੁਲ ਬੁਝਾ ਲਿਆ ਗਿਆ ਹੈਗਾ ਔਰ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੈ। ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ, ਉਹ ਐਸਐਮਓ Khanna ਦੀ ਵਰਜ਼ਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ, ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐਕਸਟਰਨਲ ਇੰਜਰੀ ਨਹੀਂ ਹੈ। Both are stable and ਥੋੜੀ ਐਂਗਜ਼ਾਇਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ 'ਚ, ਅਦਰਵਾਈਜ਼ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ। ਟ੍ਰੈਫਿਕ ਡਾਇਵਰਟ ਹੋ ਗਿਆ ਹੈ। ਬੀਇੰਗ ਹਾਈਵੇ ਥੋੜਾ ਬਹੁਤ ਇੱਥੇ ਇਨੀਸ਼ੀਅਲ ਜਾਮ ਲੱਗਿਆ ਸੀਗਾ, ਪਬਲਿਕ ਨੂੰ ਵੀ ਮੂਵ ਬਾਹਰ ਸਾਈਡ ਤੇ ਕਰ ਦਿੱਤਾ ਗਿਆ ਸੀ। So thankfully everything is in control ਔਰ ਹੁਣ ਕ੍ਰੇਨ ਵਗੈਰਾ ਵੀ ਆ ਗਈ ਹੈ ਔਰ fire ਟੈਂਡਰਸ ਆਈ ਜਾ ਰਹੇ ਐਂਡ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰ ਦੇਈਏ।
ਮੈਡਮ, ਪਤਾ ਲੱਗਿਆ ਕਿਸ ਜਗ੍ਹਾ ਦਾ ਟੈਂਕਰ ਸੀ ਇਹ, ਕਿਸ ਕੰਪਨੀ ਦਾ ਸੀ ਟੈਂਕਰ ਜਾਂ ਕਿਸ ਕੰਪਨੀ ਦਾ ਸੀ?
ਹਾਂਜੀ, ਕੰਪਨੀ ਜੀ ਹਲੇ ਤਾਂ ਬਿਲਕੁਲ ਹੀ ਝੁਲਸਿਆ ਪਿਆ ਹੈ, ਬਟ ਸ਼ਾਇਦ ਮੰਡੀ ਗੋਬਿੰਦਗੜ੍ਹ ਦੀ ਤਰਫ ਜਾ ਰਿਹਾ ਸੀ।
ਤੇ ਮੈਡਮ, ਪੈਟਰੋਲ ਸੀ ਜਾਂ ਡੀਜ਼ਲ ਸੀਗਾ, ਇਹ ਕਨਫਰਮ ਹੋ?
ਜੀ, it's too initial for me to tell. Positive ਗੱਲ ਇਹ ਹੈ ਕਿ ਜੀ ਕਾਬੂ ਪਾ ਲਿਆ ਹੈ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ।
ਇੱਕ ਮੈਮ ਜੀ, ਜਿਵੇਂ ਅੱਗ ਲੱਗੀ ਆ, ਰੋਡ ਵੀ ਡੈਮੇਜ ਹੋਇਆ ਕੁਛ, ਉਹਦੇ ਕਾਰਨ ਜਾਣੀ ਕਿ ਟ੍ਰੈਫਿਕ ਡਿਵਾਈਡ ਕੀਤੀ ਜਾਊਗੀ ਜਾਂ ਬੰਦ ਕੀਤਾ ਜਾਊਗਾ?
ਟ੍ਰੈਫਿਕ ਤਾਂ ਜੀ ਇਮੀਡੀਏਟਲੀ ਡਾਇਵਰਟ ਪਹਿਲਾਂ ਕਰਤੀ ਸੀ, ਹੁਣ ਵੀ ਬੰਦ ਹੀ ਹੈਗੀ ਹੈ, ਬਟ ਇਹ ਜਿਹੜੀ ਟੈਕਨੀਕਲ ਗੱਲ ਹੈ ਅਸੀਂ ਚੈੱਕ ਕਰ ਲੈਂਦੇ ਇਹਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਕਿ ਨਹੀਂ।
ਤੇ ਮੈਡਮ, ਇੰਨੀ ਦੇਰ ਅੱਗ ਲੱਗੀ, ਹੇਠਾਂ ਪੁਲ ਦੇ ਲੈਂਟਰ ਨੂੰ ਡੈਮੇਜ ਹੋ ਸਕਦਾ। National Highway ਤੋਂ ਕੋਈ ਇੰਸਪੈਕਸ਼ਨ ਕਰਾਈ ਜਾਊਗੀ? It is usable?
ਜੀ, ਡੈਫੀਨਿਟਲੀ ਕਰਾ ਲਾਂਗੇ, ਤੁਹਾਡਾ ਵਧੀਆ ਸੁਜੈਸ਼ਨ ਹੈ, ਅਸੀਂ ਉਹਨਾਂ ਨੂੰ ਬੁਲਾ ਲਾਂਗੇ।
ਹਾਂ।
Thank you.
ਦੱਸਦੀ ਕਿ ਤੇਲ ਨਾਲ ਭਰੇ ਹੋਏ ਟੈਂਕਰ ਨੂੰ Khanna ਹਾਈਵੇ ਦੇ ਉੱਤੇ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਕਿ ਡਿਵਾਈਡਰ ਦੇ ਨਾਲ ਇਸ ਟਰੱਕ ਦੀ ਸਾਈਡ ਵੱਜੀ, ਜਿਸ ਤੋਂ ਬਾਅਦ ਇਸ ਟੈਂਕਰ ਨੂੰ ਅੱਗ ਲੱਗ ਗਈ। ਉਸੇ ਸਮੇਂ ਹਫੜਾ ਦਫੜੀ ਮਚ ਗਈ। ਪੁਲਿਸ ਪ੍ਰਸ਼ਾਸਨ ਪਹੁੰਚਿਆ ਅਤੇ fire ਬ੍ਰਿਗੇਡ ਦੀਆਂ ਗੱਡੀਆਂ ਮੰਗਵਾਈਆਂ ਗਈਆਂ। ਫਿਲਹਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। Khanna ਤੋਂ ਕਨਵਿੰਦਰ ਸਿੰਘ ਢਿੱਲੋਂ, punjabi lok channel.